ਸਮਾਧ ਬਾਬਾ ਬੁੱਢਾ ਸਾਹਿਬ ਜੀ ਰਮਦਾਸ। ਸੰਗਤਾਂ ਨੇ ਬਹੁਤ ਸੋਹਣੀ ਸਜਾਵਟ ਨਾਲ ਗੁਰੂ ਘਰ ਦੀ ਸੇਵਾ ਕੀਤੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਰਮਦਾਸ ਖੜੇ ਆ ਜੀ, ਸੱਤ ਤੇ ਨੌਵਾਂ ਮਹੀਨਾ ਆਹੋ ਮੈਂ ਬਾਬਾ ਦਾ ਪੂਰੀ ਤਿਆਰੀਆਂ ਹੋ ਗਈਆਂ, ਪੂਰੀ ਸਜਾਵਟ, ਪੂਰਾ ਫਲਾਵਰ
ਮੈਂ ਕਿਹਾ ਭਾਈ ਮੈਂ ਹੁਣੇ ਚੁੱਕ ਲੈਣਾ।
ਤੇ ਪੂਰਾ ਮਤਲਬ ਇਸ ਟਾਈਮ ਤੇ ਸਮਾਧਾਂ 'ਚ ਖੜੇ ਆ।
ਜਿਹਦੀ ਮਰਜ਼ੀ ਦੁਕਾਨ ਤੇ ਲਾ ਦੀ, ਉਹਦਾ ਕੀ ਹੈ?
ਸੰਗਤ ਆਪਣੇ ਨਾਲ ਸਰਦਾਰ ਸਰਪੰਚ ਸਾਹਿਬ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਅਸੀਂ ਸਮਾਧ ਬਾਬਾ ਬੁੱਢਾ ਸਾਹਿਬ ਜੀ ਦੇ ਗੁਰਦੁਆਰਾ ਸਾਹਿਬ ਰਮਦਾਸ ਵਿਖੇ ਪਹੁੰਚੇ ਹਾਂ ਜੀ। ਇੱਥੇ ਗੁਰਦੁਆਰਾ ਸਾਹਿਬ ਦੀ ਸਰਾਧਾਂ ਦੀ ਚੌਥ ਦੀਆਂ ਤਿਆਰੀਆਂ, ਡੈਕੋਰੇਸ਼ਨ ਦੀਆਂ ਤਿਆਰੀਆਂ, ਹੋਰ ਬਹੁਤ ਜ਼ਿਆਦੀਆਂ ਜ਼ੋਰਾਂ 'ਚ ਤਿਆਰੀਆਂ ਚੱਲ ਰਹੀਆਂ ਜੀ। ਸੰਗਤ ਬਹੁਤ ਸ਼ਰਧਾ ਨਾਲ ਇੱਥੇ ਪਹੁੰਚ ਰਹੀ ਆ। ਆਓ ਅਸੀਂ ਆਈਆਂ ਸੰਗਤਾਂ ਦੇ ਨਾਲ ਦੋ ਮਿੰਟ ਤੁਹਾਡੇ ਵਿਚਾਰ ਸੁਣਦੇ ਹਾਂ ਜੀ। ਹਾਂਜੀ ਭਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬਲਦੇਵ ਸਿੰਘ ਪੰਧੇਰ। ਮੈਂ ਸਮਾਧਾਂ ਅੱਜ ਸੱਤ ਨੌ ਤਰੀਕ ਹੋ ਚੁੱਕੀ ਆ ਤੇ ਸਰਾਧਾਂ ਦੀ ਚੌਥ ਦੀਆਂ ਪੂਰੀਆਂ ਸਜਾਵਟਾਂ ਤੇ ਪੂਰੀ ਸਫਾਈ ਦਾ ਪ੍ਰਬੰਧ ਹੋ ਚੁੱਕਾ। ਮੱਥਾ ਟੇਕਣ ਵਾਸਤੇ ਆਏ ਸੀ ਤੇ ਅਚਾਨਕ ਇਹ ਚੈਨਲ ਵਾਲੇ ਵੀਰ ਮਿਲ ਗਏ ਆ ਤੇ ਮੈਂ ਉਹਨਾਂ ਦੇ ਰਾਹੀਂ ਅਰਦਾਸ ਬੇਨਤੀ ਕਰਦਾ ਕਿ ਸੰਗਤ ਭਰਪੂਰ ਆਣ ਕੇ ਮੱਥਾ ਟੇਕੋ ਤੇ ਆਪਣੀਆਂ ਖੁਸ਼ੀਆਂ ਮਹਾਰਾਜ ਦੇ ਘਰੋਂ ਪ੍ਰਾਪਤ ਕਰੋ। ਕੋਈ ਪਾਣੀ ਵਾਲੀ ਗੱਲ ਨਹੀਂ ਹੈਗੀ, ਪਾਣੀ ਆਇਆ ਸੀ ਮਹਾਰਾਜ ਦੇ ਘਰੋਂ, ਰਾਵੀ ਮੱਥਾ ਟੇਕ ਕੇ ਤੇ ਵਾਪਸ ਜਾਂਦਾ ਹੋਇਆ। ਤੇ ਬਾਕੀ ਸੰਗਤਾਂ ਦਾ ਪੂਰਾ ਜ਼ੋਰ ਆ। ਪਿੱਛੇ ਇੱਧਰ ਤੂੜੀ ਵਾਲੀਆਂ ਟਰਾਲੀਆਂ, ਰਾਸ਼ਨ ਵਾਲੀਆਂ ਟਰਾਲੀਆਂ ਸਿੱਧੀਆਂ ਬੰਨ੍ਹ ਤੇ ਜਾਂਦੀਆਂ ਹੋਈਆਂ ਪੂਰਾ ਉਹਨਾਂ ਵਿੱਚ ਅੱਜ ਅਸੀਂ ਆਏ ਸੀ ਤੇ ਮਹਾਰਾਜ ਦੇ ਘਰ ਵੀ ਮੱਥਾ ਟੇਕਿਆ। ਤੇ ਮੈਂ ਸੰਗਤਾਂ ਅੱਗੇ ਬੇਨਤੀ ਵੀ ਕਰਦਾ ਵੀ ਤੁਸੀਂ ਵੀ ਖੁੱਲੇ ਦਿਲ ਆਓ ਤੇ ਆਪਣੀ ਸਰਾਧਾਂ ਦੀ ਚੌਥ ਨੂੰ ਮਨਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਮਾਧ ਬਾਬਾ ਬੁੱਢਾ ਸਾਹਿਬ ਰਮਦਾਸ ਵਿਖੇ ਨਤਮਸਤਕ ਹੋਣ ਲਈ ਆਏ ਸੀ ਤੇ ਇੱਥੋਂ ਦਾ ਮਾਹੌਲ ਵੇਖ ਕੇ ਜਿਹੜਾ ਸੰਗਤਾਂ ਦੇ ਵਿੱਚ ਕੋਈ ਮਨ 'ਚ ਡਰ ਆ ਵੀ ਇੱਥੇ ਪਾਣੀ ਆ ਜਾਂ ਕੁਛ ਇਹੋ ਜਿਹੀ ਕੋਈ ਗੱਲਬਾਤ ਇੱਕ ਰਾਵੀ ਦਰਿਆ ਜਿਹੜਾ ਚੜ੍ਹਿਆ ਸੀ, ਉਹ ਚਰਨ ਛੋਹ ਪ੍ਰਾਪਤ ਕਰਕੇ ਵਾਪਸ ਹੋ ਗਿਆ ਹੈ।
ਇੱਧਰ ਨੂੰ।
ਇੱਥੇ ਸਾਰਾ ਵੇਖੋ, ਇੱਧਰਲੇ ਬੰਨੇ ਸਾਈਕਲ ਸਟੈਂਡ ਸਾਰੇ ਪਾਸੇ ਜਾਂ ਲੰਗਰ ਹਾਲ ਹੈ, ਕਿਸੇ ਪਾਸੇ ਆ ਦੀਵਾਨ ਹਾਲ ਹੈ, ਸਾਰਾ ਕੁਝ ਸੁੱਕਾ ਪਿਆ ਵਾ। ਤੇ ਕਿਸੇ ਵੀ ਭੈਣ ਭਰਾ ਨੂੰ ਵੀਰ ਨੂੰ ਡਰਨ ਦੀ ਲੋੜ ਨਹੀਂ ਵੀ ਉੱਥੇ ਘਰੇ ਪਾਣੀ ਆ ਜਾਂ ਕੁਛ ਵੀ ਆ। ਤੁਸੀਂ ਸਾਰੇ ਬੜੀ ਸ਼ਰਧਾ ਨਾਲ ਵੱਧ ਚੜ੍ਹ ਕੇ ਇੱਥੇ ਆਓ ਅਤੇ ਜਿਹੜੀ ਸਰਾਧਾਂ ਦੀ ਚੌਥ ਹੈ ਨੌ, ਦਸ, ਗਿਆਰਾਂ ਤਰੀਕ ਨੂੰ, ਤੇ ਬਾਬਾ ਬੁੱਢਾ ਸਾਹਿਬ ਦੀ ਵੱਧ ਚੜ੍ਹ ਕੇ ਮਨਾਓ ਅਤੇ ਬਾਬਾ ਬੁੱਢਾ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਤੇ ਸੰਗਤ ਨੂੰ ਬੇਨਤੀ ਆ ਵੀ ਘਬਰਾਉਣ ਦੀ ਲੋੜ ਨਹੀਂ ਹੈ ਤੇ ਇੱਥੇ ਜ਼ਿਆਦਾ ਤੋਂ ਜ਼ਿਆਦਾ ਆਓ। ਸੰਗਤ ਆ ਵੀ ਰਹੀ ਹੈ, ਸਾਡੇ ਨਾਲ ਸੇਵਾਦਾਰ ਖੜੇ ਨੇ, ਕੁਝ ਤੂੜੀ ਦੀਆਂ ਟਰਾਲੀਆਂ ਲੈ ਕੇ, ਕੁਝ ਚਾਰੇ ਦੀਆਂ ਇੱਧਰ ਉੱਧਰ ਜਾ ਰਹੇ ਨੇ ਜਿਹੜੇ ਲੋਕ ਡੇਰਿਆਂ ਤੇ ਫਸੇ ਨੇ। ਹਾਂ, ਇਹ ਜ਼ਰੂਰ ਹੈ ਵੀ ਝੋਨਿਆਂ ਦੇ ਵਿੱਚ ਜਾਂ ਜਿਹੜੇ ਡੇਰੇ ਨੀਵੇਂ ਥਾਂ ਤੇ ਉੱਥੇ ਪਾਣੀ ਹੈਗਾ ਹਾਲੇ, ਪਰ ਗੁਰਦੁਆਰਾ ਸਾਹਿਬ ਇਹੋ ਜਿਹੀ ਕੋਈ ਗੱਲਬਾਤ ਨਹੀਂ, ਕਿਸੇ ਨੂੰ ਘਬਰਾਉਣ ਦੀ ਲੋੜ ਨਹੀਂ ਹੈ। ਤੁਸੀਂ ਸ਼ਰਧਾ ਭਾਵਨਾ ਨਾਲ ਇੱਥੇ ਆਓ ਤੇ ਸ਼ਾਂਤਮਈ ਸੁਭਾਅ ਦੇ ਨਾਲ, ਕੋਈ ਹੁੱਲੜਬਾਜ਼ੀ ਨਹੀਂ ਕਰਨੀ, ਕੋਈ ਟਰੈਕਟਰ ਤੇ ਡੈਕ ਨਹੀਂ ਲਾਉਣੀ, ਕੋਈ ਇਹੋ ਜਿਹੀ ਗੱਲ ਪਟਾਕੇ ਨਹੀਂ ਲਾਉਣੇ ਮੋਟਰਸਾਈਕਲਾਂ ਦੇ, ਕਿਉਂਕਿ ਸਮਾਧ ਜਿਹੜੀ ਹੈ ਇਹ ਚੌਥ ਆ। ਚੌਥ ਦੇ ਉੱਤੇ ਆਪਾਂ ਜਦੋਂ ਕਿਸੇ ਤੇ ਚੌਥੇ ਤੇ ਜਾਂਦੇ ਉੱਥੇ ਸੋਗਮਈ ਸੋਗਮਈ ਜਿਹੜਾ ਉਹ ਹੁੰਦਾ ਵਾ ਹਿਸਾਬ ਕਿਤਾਬ ਆ। ਇਸ ਕਰਕੇ ਵੱਧ ਚੜ੍ਹ ਕੇ ਸਾਰੇ ਆਓ ਤੇ ਮਹਾਰਾਜ ਦੀਆਂ, ਗੁਰੂ ਬਾਬਾ ਬੁੱਢਾ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਵਾਹਿਗੁਰੂ।